ਜਿਵੇਂ ਕਿ ਤੁਹਾਨੂੰ ਪਤਾ ਹੈ ਕਿ Sukh Ratia ਤੇ Manjeet Kaur ਦੀ ਕਾਫੀ ਦਿਨਾਂ ਤੋਂ ਕੰਟਰੋਵਰਸੀ ਚੱਲ ਰਹੀ ਹੈ। ਦੋਨੋਂ ਜਾਣੇ ਕਾਫੀ ਚਰਚਾ ਦਾ ਵਿਸ਼ਾ ਵੀ ਬਣੇ ਹੋਏ ਨੇ, ਜਿਸ ਨੂੰ ਦੇਖਦੇ ਹੋਏ ਹਾਲ ਹੀ ਵਿੱਚ Gopi Longia ਨੇ ਇੱਕ ਵੀਡੀਓ ਜਾਰੀ ਕੀਤੀ ਹੈ, ਜਿਸ ਵਿੱਚ ਉਸਨੇ ਕਿਹਾ ਹੈ ਕਿ ਮੈਂ Sukh Ratia ਨੂੰ ਪਹਿਲਾਂ ਆਪਣੇ ਗਾਣੇ ਵਿੱਚ ਲਿਆ ਸੀ, ਪਰ ਕਿਸੇ ਪ੍ਰੋਬਲਮ ਕਰਕੇ ਮੈਂ ਉਹ ਗਾਣਾ ਰਿਲੀਜ਼ ਨਹੀਂ ਕਰ ਸਕਿਆ ਸੀ, ਪਰ ਇਹ ਆਪਣੇ ਆਪ ਨੂੰ ਪਤਾ ਨਹੀਂ ਕੀ ਸਮਝਦਾ ਏ, ਇਸਨੇ ਗਾਣਾ ਵੀ ਆਪਣੇ ਪੇਜ ਤੇ ਸ਼ੇਅਰ ਨਹੀਂ ਕੀਤਾ। ਤੂੰ Gopi Longia ਨਾਲ ਕਹਿੰਦਾ ਬੈਠਦਾ ਰਿਹਾ ਤੇ ਅੱਜ ਤੂੰ ਆਪਣੇ ਭਰਾਵਾਂ ਨੂੰ ਭੁੱਲ ਗਿਆ ਤੇ ਜਨਾਨੀਆਂ ਪਿੱਛੇ ਲੜਦਾ ਫਿਰਦਾ ਏ। ਆਓ ਤੁਸੀਂ ਵੀ ਦੇਖੋ ਪੂਰੀ ਵੀਡੀਓ, Gopi Longia ਨੇ ਹੋਰ ਕੀ ਕੀ ਕਿਹਾ Sukh Ratia ਬਾਰੇ, ਤੇ ਆਪਣੇ ਵਿਚਾਰ ਵੀ ਕਮੈਂਟਾਂ ਵਿੱਚ ਤੁਸੀਂ ਜ਼ਰੂਰ ਦਿਓ। ਧੰਨਵਾਦ।
ਮਿੱਤਰੋ, ਮੈਂ 1 ਸਾਲ ਪਹਿਲਾਂ ਇਸ ਗੀਤ 'ਚ ਪਾ ਲਿਆ Sukh Ratia। ਕੋਈ ਪ੍ਰੋਬਲਮ ਕਰਕੇ ਮੈਂ ਇਸ ਗੀਤ ਨੂੰ ਰਿਲੀਜ਼ ਨਹੀਂ ਕਰ ਪਾਇਆ, ਪਰ ਮੈਂ ਇਸ ਗੀਤ ਨੂੰ ਹਫ਼ਤਾ ਪਹਿਲਾਂ ਰਿਲੀਜ਼ ਕੀਤਾ। ਰਿਲੀਜ਼ ਕਰਨ ਦੇ ਸਾਰ ਹੀ ਲੋਕਾਂ ਦੇ ਕਮੈਂਟ ਆਉਣ ਲੱਗ ਪਏ ਵੀ ਲੌਂਗੀਆ ਤੇਰੀ ਇਹਨੇ ਇਮੇਜ ਖਰਾਬ ਕਰ ਦੇਣੀ ਆ, ਲੌਂਗੀਆ ਇਹ ਬੰਦਾ ਕਿਉਂ ਪਾਇਆ ਤੂੰ ਗੀਤ 'ਚ। ਮੈਂ ਕਿਹਾ ਲੋਕੀ ਇਹ ਤੋਂ ਅੱਕਿਓ ਕਿਉਂ ਪਏ ਆ, ਅਕਸਰ ਗੱਲ ਕੀ ਆ। ਜਦੋਂ ਆਪਾਂ ਸੋਸ਼ਲ ਮੀਡੀਆ ਖੰਗਾਲਿਆ ਤਾਂ ਸਾਨੂੰ ਇਹ ਪਤਾ ਲੱਗਾ ਕਿ ਭਰਾ ਮੇਰਾ ਜਨਾਨੀਆਂ ਨਾਲ ਲੜ ਰਿਹਾ, ਆਨਲਾਈਨ ਜਨਾਨੀਆਂ ਤੋਂ ਗਾਲਾਂ ਖਾ ਰਿਹਾ। ਇੱਥੇ ਇੱਕ ਇੰਟਰਸਟਿੰਗ ਗੱਲ ਹੋਰ ਬਣਦੀ ਆ ਕਿ ਭਰਾ ਮੇਰੇ ਨੇ ਆਪ ਦਾ ਹੀ ਗੀਤ ਪ੍ਰਮੋਟ ਨਹੀਂ ਕੀਤਾ। ਕਿੱਡਾ ਕੁ ਸਾਲਿਆ ਤੂੰ ਨਿਪਸੀ ਦੇ ਚਾਚੇ ਦਾ ਮੁੰਡਾ, ਕਿੱਡਾ ਕੁ ਤੂੰ ਨਿਪਸੀ ਦੇ ਘਰ ਭਾਂਡੇ ਮਾਂਜਦਾ ਰਿਹਾ, ਐਡੀ ਕਾਹਦੀ ਫਿਲਮ ਚੱਕੀ ਫਿਰਦਾ। ਤੈਨੂੰ ਲੌਂਗੀਏ ਨੇ ਨਾਲ ਬਿਠਾਇਆ ਸੀ, ਭਰਾ ਕਹਿ ਕੇ, ਭਰਾ ਸਮਝ ਕੇ ਬਿਠਾਇਆ ਸੀ। ਅੱਗੇ ਕਿਹੜਾ ਗੀਤ ਮੇਰੇ ਤੇਰੇ ਸ਼ੇਅਰ ਕਰਨਾ ਚੱਲਦੇ ਆ, ਪਹਿਲਾਂ ਹੀ ਮੈਂ ਬਹੁਤ ਸੁਪਰ ਹਿੱਟ ਗੀਤ ਦੇ ਚੁੱਕਾ। ਤੈਨੂੰ ਕਾਕਾ ਭਰਾਵਾਂ ਨਾਲੋਂ ਜ਼ਰੂਰੀ ਜਨਾਨੀਆਂ ਹੋ ਗਈਆਂ, ਹੁਣ ਖਾ ਛਿੱਤਰ ਇਹਨਾਂ ਦੇ। ਅਸੀਂ ਵੀ ਨਹੀਂ ਆਉਣਾ ਵਿੱਚ, ਅਸੀਂ ਵੀ ਨਹੀਂ ਆਉਣਾ ਵਿੱਚ।